ਅੱਜ ਆਪਾਂ ਦੇਖਾਂਗੇ ਨਾ ਸਿਰਕੇ ਵਾਲੇ ਪਿਆਜ਼ ਬਣਾਉਣੇ, ਗਰਮੀਆਂ ਦੇ ਵਿੱਚ ਬਹੁਤ ਜ਼ਰੂਰੀ ਹੈ। ਇਮਿਊਨਿਟੀ ਬੂਸਟਰ ਹੁੰਦੇ ਨੇ ਇਹ, ਕੋਲੇਸਟ੍ਰੋਲ ਘੱਟ ਕਰਦੇ ਨੇ, ਖੂਨ ਵਧਾਉਂਦੇ ਨੇ। ਬਾਕੀ ਇਹਦੇ ਵਿੱਚ ਚੁਕੰਦਰ ਪਾਇਆ ਹੋਇਆ, ਚਰਬੀ ਖੋਰਦੇ ਨੇ, ਹੋਰ ਬਹੁਤ ਫਾਇਦੇ ਨੇ। ਸੌਖੇ ਜਿਹੇ ਕਿਵੇਂ ਬਣਾਉਣੇ ਆਪਾਂ ਦੇਖਦੇ ਹਾਂ। ਹਾਂਜੀ, ਆਪਾਂ ਬਣਾ ਰਹੇ ਹਾਂ ਪਿਆਜ਼ ਸਿਰਕੇ ਵਾਲਾ। ਇਹਦੇ ਬੜੇ ਬੈਨੀਫਿਟਸ ਨੇ, ਉਹ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਅਸੀਂ। ਤੇ ਨਿੱਕੇ ਨਿੱਕੇ ਗੰਢੇ ਲੈਣੇ ਨੇ, ਜਿਹਨੂੰ ਪਰਲ ਅਨੀਅਨ ਕਹਿੰਦੇ ਨੇ, ਨਿੱਕੇ ਨਿੱਕੇ। ਇਹਨੂੰ ਛਿੱਲ ਲੈਣਾ ਚੰਗੀ ਤਰ੍ਹਾਂ। ਗੰਢੇ ਛਿੱਲ ਚੁੱਕੇ ਆ। ਇਹਦੇ ਵਿੱਚ ਨਾ ਚੀਰ ਪਾਉਣਾ ਹੈ, ਤਾਂ ਜੋ ਜਿਹਦੇ ਵਿੱਚ ਜਿਹੜਾ ਸਿਰਕਾ ਹੈ ਉਹ ਚੰਗੀ ਤਰ੍ਹਾਂ ਰਚ ਜੇ। ਐਵੇਂ ਕਰਕੇ ਕੱਟ ਨਹੀਂ ਪਾਉਣਾ, ਮਤਲਬ ਐਂ ਨਾ ਹੋਣ ਕਿ ਅਲੱਗ-ਅਲੱਗ ਹੋਣ ਇਹ। ਗਰਮੀਆਂ ਦੇ ਵਿੱਚ ਇਹ ਵਧੀਆ ਚੀਜ਼ ਕੋਈ ਨਹੀਂ ਹੋ ਸਕਦੀ ਖਾਣ ਵਾਸਤੇ। ਆਪਾਂ ਸਾਰੇ ਗੰਢਿਆਂ 'ਚ ਕੱਟ ਪਾ ਲਏ, ਇੰਨੇ ਗੰਢੇ ਨੇ ਆਪਣੇ ਕੋਲੇ ਤੇ ਨਾਲ ਜਾਰ ਹੈ। ਆਪਾਂ ਬਾਅਦ ਵਿੱਚ ਦੂਸਰੇ ਕੰਟੇਨਰ 'ਚ ਵੀ ਪਾਵਾਂਗੇ ਇਹਨੂੰ। ਪਾ ਦਿਓ ਵਿੱਚ ਜੀ ਇਹਦੇ। ਕੋਲੇਸਟ੍ਰੋਲ ਨੂੰ ਸੈੱਟ ਕਰਦਾ ਹੈ, ਬਲੱਡ ਪ੍ਰੈਸ਼ਰ ਨੂੰ ਸੈੱਟ ਕਰਦਾ ਹੈ, ਇਮਿਊਨਿਟੀ ਬੂਸਟਰ ਕਹਿੰਦੇ ਨੇ ਇਹਨੂੰ। ਇਹਦੇ ਵਿੱਚ ਜਿਹੜਾ ਸਿੰਪਲ ਸਿਰਕਾ ਹੈ, ਤੁਸੀਂ ਉਹ ਪਾ ਲੈਣਾ 1.5 ਕੁ ਕੱਪ। ਹੋਰ ਪਾ ਲਓ। ਹੁਣ ਇਹਦੇ ਵਿੱਚ ਰੰਗਤ ਵਾਸਤੇ ਤੇ ਹੋਰ ਬੈਨੀਫਿਟਸ ਵਾਸਤੇ ਆਪਾਂ ਪਾਉਣਾ ਹੈ ਚੁਕੰਦਰ। ਇਹ ਐਡੇ ਕੁ ਸਾਈਜ਼ ਦਾ, ਜਿਵੇਂ ਸ਼ੱਕਰਪਾਰੇ ਜਿਹੇ ਹੁੰਦੇ, ਓਡਾ ਓਡਾ ਕੱਟਣਾ ਇਹਨੂੰ। ਪਾਓ ਜੀ। ਕਈ ਇਹਨੂੰ ਪੂਰਾ ਵੀ ਪਾ ਦਿੰਦੇ ਨੇ, ਬਸ ਬਹੁਤ ਹੈ। ਫਿਰ ਇਹਦੇ ਵਿੱਚ 2-3 ਚਮਚੇ ਪਾਓ ਖੰਡ ਦੇ। ਪਾ ਦਿਓ, ਪਾ ਦਿਓ, ਬਸ। ਇੱਕ ਵੱਡਾ ਚਮਚ ਪਾ ਦਿਓ ਲੂਣ ਦਾ, ਕਾਲੇ ਦਾ, ਚਿੱਟਾ ਲੂਣ, ਸੌਰੀ, ਸੇਂਧਾ ਨਮਕ। ਪਾ ਦਿਓ, ਪਾ ਦਿਓ ਸਾਰੇ, ਹੋਰ ਪਾ ਦਿਓ। ਤੇ ਤਿੰਨ ਚਾਰ ਸੁੱਟ ਦਿਓ ਇਹ 'ਚ ਹਰੀਆਂ ਮਿਰਚਾਂ।
ਤੇ 1 ਕੱਪ ਪਾ ਦਿਓ ਇਹ 'ਚ ਪਾਣੀ ਦਾ, ਪਾਣੀ ਦਾ ਵੀ ਪਾ ਦਿਓ। ਹੋਰ ਪਾ ਦਿਓ ਥੋੜ੍ਹਾ ਜਿਹਾ। ਇਹਨੂੰ ਕੰਟੇਨਰ 'ਚ ਪਾ ਕੇ ਲਗਭਗ 2 ਤੋਂ 3 ਦਿਨ ਤੁਸੀਂ ਫਰਿੱਜ 'ਚ ਰੱਖਣਾ ਐਵੇਂ ਢੱਕ ਕੇ, ਫਿਰ ਤੁਸੀਂ ਇਹਨੂੰ ਖਾ ਸਕਦੇ ਹੋ। 3-4 ਦਿਨਾਂ ਬਾਅਦ ਜਦੋਂ ਤੁਸੀਂ ਬਣਾ ਕੇ ਖੋਲ੍ਹਣਾ ਤਾਂ ਇਹ ਐਵੇਂ ਦੇ ਬਣ ਜਾਣਗੇ, ਤੁਸੀਂ ਇਹਨੂੰ ਖਾ ਸਕਦੇ ਹੋ ਫਿਰ, ਸੌਖਾ ਹੀ ਹੈ। ਠੀਕ ਹੈ, ਫਰਿੱਜ ਦੇ ਵਿੱਚ ਤੁਸੀਂ ਘੱਟੋ ਘੱਟ ਇਹਨੂੰ ਸਟੋਰ ਕਰਕੇ ਰੱਖ ਲਓ, ਖਾਓ।